ਮਾਤਾ ਚਿੰਤਪੁਰਨੀ ਦਾ ਮੇਲਾ ਸ਼ੁਰੂ ਹੋ ਚੁੱਕਾ ਤੇ ਭਗਤ ਦੂਰੋਂ ਦੂਰੋਂ ਆਪਣੀਆਂ ਆਸਾਂ ਮੁਰਾਦਾਂ ਲੈ ਕੇ ਮਾਤਾ ਚਿੰਤਪੁਰਨੀ ਦੇ ਦਰਬਾਰ ਤੇ ਪਹੁੰਚ ਰਹੇ ਨੇ। ਬਹੁਤ ਸਾਰੇ ਭਗਤ ਇਹੋ ਜਿਹੇ ਨੇ ਜਿਹੜੇ ਕਿ ਪੈਦਲ ਜਾ ਰਹੇ ਨੇ। ਨਕੋਦਰ ਤੋਂ ਵੀ ਮੈਂ ਇੱਕ ਤੁਹਾਨੂੰ ਅ, ਦਿਖਾ ਦਿਆਂ ਝੰਡਾ ਲੈ ਕੇ ਜਿਹੜਾ ਇਹ ਸਾਡੇ ਭਾਜੀ ਆ ਜਿਹੜੇ ਸਾਹਮਣੇ ਦੇਖ ਰਹੇ ਹੋ, ਇਹ ਪੈਦਲ ਹਰ ਸਾਲ ਪੈਦਲ ਜਾਂਦੇ ਆ ਤੇ ਅੱਜ ਵੀ ਪੈਦਲ ਜਾ ਰਹੇ ਨੇ। ਇਹਨਾਂ ਨੇ ਮਹਾਮਾਈ ਦਾ ਜਿਹੜਾ ਖੂਬਸੂਰਤ ਝੰਡਾ ਬਣਾਇਆ, ਨਾਲ ਨਾਲ ਇਹ ਅ, ਟਰਾਲੀ ਟਾਈਪ ਬਣਾਇਆ ਜਿਹਨੂੰ ਲੈ ਕੇ ਜਾਣ ਜਾ ਰਹੇ ਨੇ। ਮੈਂ ਗੱਲਬਾਤ ਥੋੜ੍ਹੀ ਜਿਹੀ ਇਹਨਾਂ ਨਾਲ ਕਰਾਂਗਾ ਕਿਉਂਕਿ ਪੈਦਲ ਯਾਤਰਾ ਇਹਨਾਂ ਦੀ। ਕੀ ਨਾਂ ਜੀ ਪਹਿਲੇ? ਜੈ ਮਾਤਾ ਦੀ।
ਮੇਰਾ ਜੈ ਮਾਤਾ ਦੀ, ਮੇਰਾ ਨਾਮ ਬੰਬੇ ਜੀ।
ਜੀ, ਕਿੰਨਵੀਂ ਯਾਤਰਾ ਤੁਹਾਡੀ ਇਹ?
ਹਾਂਜੀ, ਮੇਰੀ ਗਿਆਰ੍ਹਵੀਂ ਯਾਤਰਾ ਜੀ।
ਇਹ ਜਿਹੜਾ ਬਣਾਇਆ ਅ, ਤੁਸੀਂ ਆਪ ਬਣਾਇਆ? ਬਣਵਾਇਆ ਆਪ ਬਣਾਇਆ ਮਹਾਮਾਈ ਦਾ ਖੂਬਸੂਰਤ ਝੰਡਾ, ਇਹ ਮਾਤਾ ਚਿੰਤਪੁਰਨੀ ਦੇ ਲੈ ਕੇ ਜਾਓਗੇ ਪੈਦਲ ਯਾਤਰਾ,
ਹਾਂਜੀ, ਨਹੀਂ, ਆਪ ਬਣਾਇਆ ਸੀ। ਹਾਂਜੀ। ਹਾਂਜੀ ਹਾਂਜੀ ਹਾਂਜੀ, ਪੈਦਲ ਯਾਤਰਾ। ਇਸ ਤੋਂ ਜਲੰਧਰ ਰਾਤ ਰਹਿ ਠਹਿਰਨੀ ਸਵੇਰ।
ਪੈਦਲ ਜਾਓਗੇ, ਇੱਥੋਂ ਜਲੰਧਰ ਹੋਵੋਗੇ, ਉਸ ਤੋਂ ਬਾਅਦ ਹੁਸ਼ਿਆਰਪੁਰ।
ਹਾਂਜੀ, ਜਲੰਧਰ ਤੱਕ। ਹਾਂਜੀ, ਉਸ ਤੋਂ ਬਾਅਦ ਹੁਸ਼ਿਆਰਪੁਰ, ਉਸ ਤੋਂ ਬਾਅਦ ਚਿੰਤਪੁਰਨੀ ਸਿੱਧਾ ਹੀ।
ਕਿੰਨੇ ਦਿਨ ਲੱਗਣਗੇ ਤੁਹਾਨੂੰ?
ਤਿੰਨ ਕੁ ਦਿਨ ਲੱਗ ਜਾਣਗੇ।
ਤਿੰਨ ਦਿਨ। ਤਿੰਨ ਦਿਨ ਦੇ ਵਿੱਚ ਤੁਸੀਂ ਮਹਾਮਾਈ ਦੇ ਪਹੁੰਚ ਜਾਓਗੇ।
ਹਾਂਜੀ।
ਇਸ ਤੋਂ ਪਹਿਲੇ ਵੀ ਜੇ ਪੈਦਲ ਜਾਂਦੇ ਰਹੇ ਹੋ?
ਹਾਂਜੀ, ਗਿਆਰ੍ਹਵੀਂ ਯਾਤਰਾ ਵੀ, ਗਿਆਰ੍ਹਵੀਂ ਯਾਤਰਾ।
ਕਿੰਨੇ ਕਿੰਨੀ ਕਿੰਨੀ ਵਾਰੀ? ਹਾਂਜੀ, ਗਿਆਰ੍ਹਵੀਂ, ਗਿਆਰਾਂ ਵਾਰ ਯਾਤਰਾ ਨਹੀਂ ਪੈਦਲ ਹੀ ਜਾਂਦੇ ਹਰੇਕ ਵਾਰ।
ਹਾਂਜੀ, ਗਿਆਰ੍ਹਵੀਂ। ਹਾਂਜੀ ਹਾਂਜੀ।
ਜਿਹੜਾ ਝੰਡਾ ਲੈ ਕੇ ਇਹ ਖੂਬਸੂਰਤ ਬਣਾ ਕੇ ਲਿਆਏ, ਪਹਿਲੀ ਵਾਰੀ ਲੈ ਕੇ ਚੱਲੇ
ਹਾਂ, ਇਹ ਪਹਿਲੀ ਵਾਰ, ਪਹਿਲੋਂ ਇਕੱਲਾ ਝੰਡਾ ਲੈ ਕੇ ਜਾਂਦੇ ਸੀ, ਇਸ ਵਾਰੀ ਇਸ ਵਾਰੀ ਆਪ ਟਰਾਲੀ ਤਿਆਰ ਕਰਾਈ।
ਪਹਿਲੇ ਆਹ ਟੈਲੀ ਕਰਾਈ ਹੈ।
ਹਾਂਜੀ।
ਅਹ ਮਹਾਮਾਈ ਦੇ ਨਰਾਤੇ ਚੱਲ ਰਹੇ ਆ, ਕੱਲ ਮੇਲਾ ਵੀ ਸ਼ੁਰੂ ਹੋ ਰਿਹਾ ਵਾ ਤੇ ਮੇਲੇ ਦੇ ਵਿੱਚ ਤੁਸੀਂ ਨੱਚਦੇ ਗਾਉਂਦੇ ਜਾਓਗੇ, ਕਿਸ ਤਰ੍ਹਾਂ?
ਹਾਂਜੀ। ਹਾਂਜੀ, ਵਿੱਚ ਸਾਰਾ ਕੁਛ ਸਾਊਂਡ ਵਗੈਰਾ, ਡੈਕ ਵਗੈਰਾ ਸਭ ਕੁਛ ਲੱਗਾ ਹੈ, ਮੈਕ ਮੂਕ ਦੋ ਸਾਰਾ ਕੁਛ ਲੱਗਾ ਹੈ।
ਜੈ ਮਾਤਾ ਦੀ ਕਹਿ ਕੇ ਦਿਖਾ ਦਿਓ ਕਰ, ਸਾਰਾ ਕੁਝ ਲੱਗਾ ਜੀ। ਹਾਂਜੀ, ਇਹ ਕਿੰਨਾ ਕੁ ਖਰਚਾ ਹੋਇਆ ਤੁਹਾਡਾ ਇੱਥੇ?
ਹਾਂਜੀ, ਇਹਦਾ ਖਰਚਾ ਜੀ ਅੱਠ ਹਜ਼ਾਰ ਰੁਪਈਆ ਲੱਗਾ ਜੀ।
ਅੱਠ ਹਜ਼ਾਰ ਰੁਪਇਆ ਲੱਗ ਚੁੱਕਾ।
ਹਾਂਜੀ।
ਤੇ ਹੁਣ ਜੈਕਾਰੇ ਲਾਉਂਦੇ ਜਾਓਗੇ,
ਹਾਂਜੀ, ਜੈਕਾਰੇ ਲਾਉਂਦੇ ਨੇ, ਮੈਕ ਉਹਦਾ ਸਾਊਂਡ ਸਾਰਾ ਕੁਛ ਸਪੀਕਰ ਵਿੱਚ, ਬੈਟਰੀ ਵਿੱਚ।
ਇੱਕ ਜੈਕਾਰਾ ਲਾ ਦਿਓ ਫੇਰ।
ਜੈਕਾਰਾ ਸ਼ੇਰਾਂ ਵਾਲੀ ਮਾਤਾ ਜੀ ਦਾ, ਹੋ ਸਾਚੇ ਦਰਬਾਰ ਕੀ ਜੈ।
ਤੋ ਅਸੀਂ ਭਗਤ ਜਿਹੜਾ ਕਿ ਜਿਹਨੇ ਦੱਸਿਆ ਕਿ ਅੱਜ ਇਹ ਚਿੰਤਪੁਰਨੀ ਤੋਂ ਇੱਥੋਂ ਨਕੋਦਰ ਤੋਂ ਰਵਾਨਾ ਹੋ ਰਿਹਾ ਵਾ, ਅ, ਵੱਡੇ ਚੌਂਕ ਤੋਂ ਬਾਬਾ ਜੀ ਦੇ, ਅ, ਨਰੇਸ਼ ਬਾਬਾ ਜੀ ਦੇ ਅ, ਦਵਾਰ ਤੋਂ ਇਹ ਅੱਜ ਰਵਾਨਾ ਹੋ ਰਿਹਾ ਤੇ ਲਗਾਤਾਰ ਇਹ ਕਹਿੰਦੇ ਵੀ ਤਿੰਨ ਦਿਨ ਲਾ ਕੇ ਚੌਥੇ ਦਿਨ ਜਿਹੜਾ ਚਿੰਤਪੁਰਨੀ ਪਹੁੰਚੇਗਾ। ਰਸਤੇ 'ਚ ਰੁਕ ਰੁਕ ਕੇ ਜਾਵੇਗਾ ਕਿਉਂਕਿ ਪੈਦਲ ਜਾਣਾ ਆ। ਪੈਦਲ ਜਾ ਕੇ ਤੇ ਜਿਹੜੇ ਆ ਭਗਤਾਂ ਦੀ ਜਿਹੜੀਆਂ ਮੁਰਾਦਾਂ, ਆਸਾਂ ਮੁਰਾਦਾਂ ਮਹਾਮਾਈ ਚਿੰਤਪੁਰਨੀ ਦੂਰ ਕਰਦੀ ਆ। ਤੋ ਸਾਡੀ ਵੀ ਇਹ ਬੇਨਤੀ ਹੈ ਕਿ ਮਹਾਮਾਈ ਜੋ ਇਹ ਸੁੱਖ ਲੈ ਕੇ ਜਾਵੇ ਉਹਦੀ ਚਿੰਤਾ ਹਰ ਦੂਰ ਕਰੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।
ਮਾਤਾ ਚਿੰਤਪੁਰਨੀ ਦਾ ਮੇਲਾ ਸ਼ੁਰੂ ਹੋ ਚੁੱਕਾ ਤੇ ਭਗਤ ਦੂਰੋਂ ਦੂਰੋਂ ਆਪਣੀਆਂ ਆਸਾਂ ਮੁਰਾਦਾਂ ਲੈ ਕੇ ਮਾਤਾ ਚਿੰਤਪੁਰਨੀ ਦੇ ਦਰਬਾਰ ਤੇ ਪਹੁੰਚ ਰਹੇ ਨੇ। ਬਹੁਤ ਸਾਰੇ ਭਗਤ ਇਹੋ ਜਿਹੇ ਨੇ ਜਿਹੜੇ ਕਿ ਪੈਦਲ ਜਾ ਰਹੇ ਨੇ। ਨਕੋਦਰ ਤੋਂ ਵੀ ਮੈਂ ਇੱਕ ਤੁਹਾਨੂੰ ਅ, ਦਿਖਾ ਦਿਆਂ ਝੰਡਾ ਲੈ ਕੇ ਜਿਹੜਾ ਇਹ ਸਾਡੇ ਭਾਜੀ ਆ ਜਿਹੜੇ ਸਾਹਮਣੇ ਦੇਖ ਰਹੇ ਹੋ, ਇਹ ਪੈਦਲ ਹਰ ਸਾਲ ਪੈਦਲ ਜਾਂਦੇ ਆ ਤੇ ਅੱਜ ਵੀ ਪੈਦਲ ਜਾ ਰਹੇ ਨੇ। ਇਹਨਾਂ ਨੇ ਮਹਾਮਾਈ ਦਾ ਜਿਹੜਾ ਖੂਬਸੂਰਤ ਝੰਡਾ ਬਣਾਇਆ, ਨਾਲ ਨਾਲ ਇਹ ਅ, ਟਰਾਲੀ ਟਾਈਪ ਬਣਾਇਆ ਜਿਹਨੂੰ ਲੈ ਕੇ ਜਾਣ ਜਾ ਰਹੇ ਨੇ। ਮੈਂ ਗੱਲਬਾਤ ਥੋੜ੍ਹੀ ਜਿਹੀ ਇਹਨਾਂ ਨਾਲ ਕਰਾਂਗਾ ਕਿਉਂਕਿ ਪੈਦਲ ਯਾਤਰਾ ਇਹਨਾਂ ਦੀ। ਕੀ ਨਾਂ ਜੀ ਪਹਿਲੇ? ਜੈ ਮਾਤਾ ਦੀ।
ਮੇਰਾ ਜੈ ਮਾਤਾ ਦੀ, ਮੇਰਾ ਨਾਮ ਬੰਬੇ ਜੀ।
ਜੀ, ਕਿੰਨਵੀਂ ਯਾਤਰਾ ਤੁਹਾਡੀ ਇਹ?
ਹਾਂਜੀ, ਮੇਰੀ ਗਿਆਰ੍ਹਵੀਂ ਯਾਤਰਾ ਜੀ।
ਇਹ ਜਿਹੜਾ ਬਣਾਇਆ ਅ, ਤੁਸੀਂ ਆਪ ਬਣਾਇਆ? ਬਣਾਇਆ ਆਪ ਬਣਾਇਆ ਮਹਾਮਾਈ ਦਾ ਖੂਬਸੂਰਤ ਝੰਡਾ, ਇਹ ਮਾਤਾ ਚਿੰਤਪੁਰਨੀ ਦੇ ਲੈ ਕੇ ਜਾਓਗੇ ਪੈਦਲ ਯਾਤਰਾ,
ਹਾਂਜੀ, ਨਹੀਂ, ਆਪ ਬਣਾਇਆ ਸੀ। ਹਾਂਜੀ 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 ਹਾਂਜੀ, ਪੈਦਲ ਯਾਤਰਾ। ਇਸ ਤੋਂ ਜਲੰਧਰ ਰਾਤ ਰਹਿ ਠਹਿਰਨੀ ਸਵੇਰ।
ਪੈਦਲ ਜਾਓਗੇ, ਇੱਥੋਂ ਜਲੰਧਰ ਹੋਵੋਗੇ, ਉਸ ਤੋਂ ਬਾਅਦ ਹੁਸ਼ਿਆਰਪੁਰ।
ਹਾਂਜੀ, ਜਲੰਧਰ ਤੱਕ। ਹਾਂਜੀ, ਉਸ ਤੋਂ ਬਾਅਦ ਹੁਸ਼ਿਆਰਪੁਰ, ਉਸ ਤੋਂ ਬਾਅਦ ਚਿੰਤਪੁਰਨੀ ਸਿੱਧਾ ਹੀ।
ਕਿੰਨੇ ਦਿਨ ਲੱਗਣਗੇ ਤੁਹਾਨੂੰ?
ਤਿੰਨ ਕੁ ਦਿਨ ਲੱਗ ਜਾਣਗੇ।
ਤਿੰਨ ਦਿਨ। ਤਿੰਨ ਦਿਨ ਦੇ ਵਿੱਚ ਤੁਸੀਂ ਮਹਾਮਾਈ ਦੇ ਪਹੁੰਚ ਜਾਓਗੇ।
ਹਾਂਜੀ
ਇਸ ਤੋਂ ਪਹਿਲੇ ਵੀ ਜੇ ਪੈਦਲ ਜਾਂਦੇ ਰਹੇ ਹੋ?
ਹਾਂਜੀ, ਗਿਆਰ੍ਹਵੀਂ ਯਾਤਰਾ ਵੀ, ਗਿਆਰ੍ਹਵੀਂ ਯਾਤਰਾ।
ਕਿੰਨੇ ਕਿੰਨੀ ਕਿੰਨੀ ਵਾਰੀ? ਹਾਂਜੀ, ਗਿਆਰ੍ਹਵੀਂ, ਗਿਆਰਾਂ ਵਾਰ ਯਾਤਰਾ ਨਹੀਂ, ਪੈਦਲ ਹੀ ਜਾਂਦੇ ਹਰੇਕ ਵਾਰ।
ਹਾਂਜੀ, ਗਿਆਰ੍ਹਵੀਂ। ਹਾਂਜੀ ਹਾਂਜੀ
ਜਿਹੜਾ ਝੰਡਾ ਲੈ ਕੇ ਇਹ ਖੂਬਸੂਰਤ ਬਣਾ ਕੇ ਲਿਆਏ, ਪਹਿਲੀ ਵਾਰੀ ਲੈ ਕੇ ਚੱਲੇ?
ਹਾਂ, ਇਹ ਪਹਿਲੀ ਵਾਰ। ਪਹਿਲੋਂ ਇਕੱਲਾ ਝੰਡਾ ਲੈ ਕੇ ਜਾਂਦੇ ਸੀ, ਇਸ ਵਾਰੀ ਇਸ ਵਾਰੀ ਆਪ ਟਰਾਲੀ ਤਿਆਰ ਕਰਾਈ।
ਪਹਿਲੇ ਆਹ ਟੈਲੀ ਕਰਾਈ ਹੈ।
ਹਾਂਜੀ
ਅਹ ਮਹਾਮਾਈ ਦੇ ਨਰਾਤੇ ਚੱਲ ਰਹੇ ਆ, ਕੱਲ੍ਹ ਮੇਲਾ ਵੀ ਸ਼ੁਰੂ ਹੋ ਰਿਹਾ ਵਾ ਤੇ ਮੇਲੇ ਦੇ ਵਿੱਚ ਤੁਸੀਂ ਨੱਚਦੇ ਗਾਉਂਦੇ ਜਾਓਗੇ ਕਿਸ ਤਰ੍ਹਾਂ?
ਹਾਂਜੀ ਹਾਂਜੀ, ਵਿੱਚ ਸਾਰਾ ਕੁਛ ਸਾਊਂਡ ਵਗੈਰਾ, ਡੈਕ ਵਗੈਰਾ ਸਭ ਕੁਛ ਲੱਗਾ ਹੈ, ਮੈਕ ਮੂਕ ਦੋ ਸਾਰਾ ਕੁਛ ਲੱਗਾ ਹੈ।
ਜੈ ਮਾਤਾ ਦੀ ਕਹਿ ਕੇ ਦਿਖਾ ਦਿਓ ਕਰ। ਸਾਰਾ ਕੁਝ ਲੱਗਾ ਹੈ। ਹਾਂਜੀ, ਇਹ ਕਿੰਨਾ ਕੁ ਖਰਚਾ ਹੋਇਆ ਤੁਹਾਡਾ ਇੱਥੇ?
ਹਾਂਜੀ, ਇਹਦਾ ਖਰਚਾ ਜੀ ਅੱਠ ਹਜ਼ਾਰ ਰੁਪਈਆ ਲੱਗਾ ਜੀ।
ਅੱਠ ਹਜ਼ਾਰ ਰੁਪਇਆ ਲੱਗ ਚੁੱਕਾ।
ਹਾਂਜੀ
ਤੇ ਹੁਣ ਜੈਕਾਰੇ ਲਾਉਂਦੇ ਜਾਓਗੇ,
ਹਾਂਜੀ, ਜੈਕਾਰੇ ਲਾਉਂਦੇ ਨੇ, ਮੈਕ ਉਹਦਾ ਸਾਊਂਡ ਸਾਰਾ ਕੁਛ ਸਪੀਕਰ ਵਿੱਚ, ਬੈਟਰੀ ਵਿੱਚ।
ਇੱਕ ਜੈਕਾਰਾ ਲਾ ਦਿਓ ਫੇਰ।
ਜੈਕਾਰਾ ਸ਼ੇਰਾਂ ਵਾਲੀ ਮਾਤਾ ਜੀ ਦਾ, ਹੋ ਸਾਚੇ ਦਰਬਾਰ ਕੀ ਜੈ।
ਤੋ ਅਸੀਂ ਭਗਤ ਜਿਹੜਾ ਕਿ ਜਿਹਨੇ ਦੱਸਿਆ ਕਿ ਅੱਜ ਇਹ ਚਿੰਤਪੁਰਨੀ ਤੋਂ ਇੱਥੋਂ ਨਕੋਦਰ ਤੋਂ ਰਵਾਨਾ ਹੋ ਰਿਹਾ ਵਾ, ਅ, ਵੱਡੇ ਚੌਂਕ ਤੋਂ ਬਾਬਾ ਜੀ ਦੇ, ਅ, ਨਰੇਸ਼ ਬਾਬਾ ਜੀ ਦੇ ਅ, ਦਰਬਾਰ ਤੋਂ ਇਹ ਅੱਜ ਰਵਾਨਾ ਹੋ ਰਿਹਾ ਤੇ ਲਗਾਤਾਰ ਇਹ ਕਹਿੰਦੇ ਵੀ ਤਿੰਨ ਦਿਨ ਲਾ ਕੇ ਚੌਥੇ ਦਿਨ ਜਿਹੜਾ ਚਿੰਤਪੁਰਨੀ ਪਹੁੰਚੇਗਾ। ਰਸਤੇ 'ਚ ਰੁਕ ਰੁਕ ਕੇ ਜਾਵੇਗਾ ਕਿਉਂਕਿ ਪੈਦਲ ਜਾਣਾ ਆ। ਪੈਦਲ ਜਾ ਕੇ ਤੇ ਜਿਹੜੇ ਆ ਭਗਤਾਂ ਦੀ ਜਿਹੜੀ ਆ ਮੁਰਾਦਾਂ, ਆਸਾਂ ਮੁਰਾਦਾਂ ਮਹਾਮਾਈ ਚਿੰਤਪੁਰਨੀ ਦੂਰ ਕਰਦੀ ਆ। ਤੋ ਸਾਡੀ ਵੀ ਇਹ ਬੇਨਤੀ ਹੈ ਕਿ ਮਹਾਮਾਈ ਜੋ ਇਹ ਸੁੱਖ ਲੈ ਕੇ ਜਾਵੇ ਉਹਦੀ ਚਿੰਤਾ ਹਰ ਦੂਰ ਕਰੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।